ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਇਹ ਦੋ ਗੱਲਾਂ ਯਾਦ ਰੱਖੋ, ਕੋਈ ਵੀ ਤੁਹਾਨੂੰ ਗਲਤ ਨਹੀਂ ਕਰ ਸਕਦਾ, ਕੋਈ ਵੀ ਤੁਹਾਨੂੰ ਗਲਤ ਰਸਤੇ ਪਾ ਨਹੀਂ ਸਕਦਾ ਤੇ ਨਾ ਹੀ ਤੁਹਾਡਾ ਮਨ ਕਦੇ ਗਲਤ ਰਸਤੇ ਪੈ ਸਕੂਗਾ। ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਸੋਚੋ ਵੀ ਸਾਡੇ ਮਾਂ ਪਿਓ ਨੇ ਸਾਨੂੰ ਕਿਹੜੀਆਂ ਤਕਲੀਫਾਂ ਦੇ ਨਾਲ ਪੜ੍ਹਾਇਆ ਲਿਖਾਇਆ, ਸਾਨੂੰ ਰਸਤਾ ਦਿਖਾਇਆ, ਸਾਨੂੰ ਕਿਹੜੀ ਮੰਜ਼ਿਲ 'ਤੇ ਪਹੁੰਚਾਇਆ। ਜੋ ਕਾਮਯਾਬੀ ਮਿਲੀ ਆ ਕਿਸੇ ਪ੍ਰਕਾਰ ਦੀ ਵੀ, ਕਿਸ ਅਹੁਦੇ 'ਤੇ ਵੀ ਹੈਗੇ ਆ, ਇਹ ਸਮਝੋ ਵੀ ਸਾਨੂੰ ਕਿਹੜੀਆਂ ਤਕਲੀਫਾਂ ਦੇ ਨਾਲ ਸਾਡੇ ਮਾਂ ਪਿਓ ਨੇ ਸਾਨੂੰ ਮੰਜ਼ਿਲ 'ਤੇ ਪਹੁੰਚਾਇਆ। ਦੂਸਰੀ ਗੱਲ, ਹਮੇਸ਼ਾ ਆਪਣੇ ਘਰ ਦੇ ਹਾਲਾਤ ਦੇਖੋ, ਦੂਸਰੇ ਦੇ ਪਿੱਛੇ ਕਦੇ ਨਾ ਲੱਗੋ। ਆਪਣੇ ਕਾਰੋਬਾਰ ਦੇ ਵਿੱਚ, ਆਪਣੇ ਕੰਮਕਾਰ ਦੇ ਵਿੱਚ ਹਮੇਸ਼ਾ ਧਿਆਨ ਦਿਓ, ਕਿਉਂਕਿ ਦੂਸਰਿਆਂ ਦੀਆਂ ਗੱਲਾਂ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ। ਹਮੇਸ਼ਾ ਇਹ ਦੋ ਗੱਲਾਂ ਯਾਦ ਰੱਖੋ, ਕਦੇ ਵੀ ਜ਼ਿੰਦਗੀ ਦੇ ਵਿੱਚ ਕੋਈ ਤੁਹਾਨੂੰ ਗਲਤ ਨਹੀਂ ਕਰ ਸਕਦਾ, ਕਦੇ ਵੀ ਗਲਤ ਰਸਤੇ ਨਹੀਂ ਪੈ ਸਕਦੇ। ਸਿਰਫ ਦੋ ਗੱਲਾਂ ਯਾਦ ਰੱਖਣੀਆਂ।